ਕੀ ਰਵਨੀਤ ਬਿੱਟੂ ਹੋਰੀਂ ਮਦਦ ਤਾਂ ਨਹੀਂ ਕਰ ਗਏ? ਭਾਰਤ ਭੂਸ਼ਣ ਆਸ਼ੂ ਦੀ ਇੰਨੀ ਵੋਟ ਜ਼ਿਆਦਾ ਵਧ ਗਈ।
ਕੇਜਰੀਵਾਲ ਸਾਹਿਬ ਜਾਂਦੇ ਨੇ ਪੰਜਾਬ ਵਾਲੇ ਪਾਸੇ ਤੋਂ ਜਾਂ ਹੋਰ ਕੋਈ ਚਰਚਾਵਾਂ ਕਈ ਤਰੀਕੇ ਦੀਆਂ ਨੇ।
ਭਾਰਤ ਭੂਸ਼ਣ ਆਸ਼ੂ ਨੇ ਤਾਂ ਆਪਦੇ ਆਗੂਆਂ ਤੇ ਵੀ ਰੋਕ ਲਾਤੀ ਸੀ ਮੇਰੇ ਹਲਕੇ 'ਚ ਨਾ ਵੜਨ। ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਝਾੜੂ ਵਾਲਿਆਂ ਨੂੰ ਵੋਟ ਨਾ ਪਾਓ, ਜਿੱਥੇ ਮਰਜ਼ੀ ਪਾ ਦਿਓ।
ਤੇ ਸ਼ਾਇਦ Delhi 'ਚ ਹੋਈ ਹਾਰ ਦੀ ਅੱਜ ਜਸ਼ਨ ਜਿਹੜਾ ਮਨਾਇਆ ਜਾ ਰਿਹਾ, ਉਹ ਉਸ ਜ਼ਖਮ ਤੇ ਮਰਹਮ ਵਾਲਾ ਕੰਮ ਕਰੇਗਾ, ਕਿਉਂਕਿ ਗੁਜਰਾਤ ਦੀ ਇੱਕ ਸੀਟ ਤੇ ਜਿਮਨੀ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਫਤਿਹ ਹਾਸਲ ਕੀਤੀ ਆ।
Raja ਵੜਿੰਗ ਖੜੇ ਸੀ ਤੇ ਭਾਰਤ ਭੂਸ਼ਣ ਆਸ਼ੂ ਕੁਝ ਦਿਨ ਲਈ, 2-4 ਦਿਨ ਲਈ ਗਾਇਬ ਹੋ ਗਏ ਸਨ, ਰੁੱਸ ਕੇ ਚਲੇ ਗਏ ਸਨ। ਸੰਜੀਵ ਅਰੋੜੇ ਦੀ ਜਦੋਂ ਗਿਣਤੀ ਸ਼ੁਰੂ ਹੋਈ ਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ, ਜਦੋਂ ਪਹਿਲਾ ਰਾਊਂਡ ਸੀਗਾ, ਉਸ ਸਮੇਂ ਮੁਲਾਜ਼ਮਾਂ ਦੀਆਂ ਵੋਟਾਂ ਦੇ ਵਿੱਚ ਪਹਿਲੇ ਰਾਊਂਡ ਦੇ ਵਿੱਚ ਉਹ ਜੇਤੂ ਰਹੇ।
ਤੁਸੀਂ ਦੇਖ ਰਹੇ ਹੋ Khabarwaale TV ਤੇ Khabarwaale TV ਦਾ ਐਕਸਕਲੂਸਿਵ ਪ੍ਰੋਗਰਾਮ ਲੇਖਾ ਜੋਖਾ ਦੇ ਵਿੱਚ ਅੱਜ ਗੱਲ ਕਰਾਂਗੇ ਜਿਮਨੀ ਚੋਣਾਂ ਦੀ, ਕਿਉਂਕਿ ਭਾਰਤ ਦੇ ਵਿੱਚ ਕਈ ਥਾਵਾਂ ਤੇ ਜਿਮਨੀ ਚੋਣਾਂ ਹੋਈਆਂ, ਪਰ ਸਭ ਤੋਂ ਵੱਧ ਚਰਚਾ ਦੇ ਵਿੱਚ ਰਹੀਆਂ ਲੁਧਿਆਣਾ ਪੱਛਮੀ ਵਿਧਾਨ ਸਭਾ ਖੇਤਰ ਦੀਆਂ, ਕਿਉਂਕਿ ਇੱਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦਾ ਅਕਾਲ ਚਲਾਣਾ ਹੋ ਗਿਆ। ਉਸ ਤੋਂ ਬਾਅਦ ਇਸ ਸੀਟ ਤੇ ਜਿਮਨੀ ਚੋਣਾਂ ਹੋਈਆਂ। ਸਾਰੀਆਂ ਹੀ ਪਾਰਟੀਆਂ ਦੇ ਆਗੂਆਂ ਵੱਲੋਂ ਖੂਬ ਜ਼ੋਰ ਲਗਾਇਆ ਗਿਆ ਕਿ ਆਪ ਦੇ ਉਮੀਦਵਾਰ ਨੂੰ ਜਿਤਾਇਆ ਜਾਵੇ, ਪਰ ਲੋਕਾਂ ਨੇ ਆਪਣਾ ਕੀ ਮਨ ਬਣਾਇਆ ਸੀ, ਅੱਜ ਉਸ ਦਾ ਨਤੀਜਾ ਆ ਗਿਆ ਤੇ Sanjiv Arora ਦੀ ਜਿੱਤ ਹੋਈ ਤੇ Sanjiv Arora ਲੁਧਿਆਣਾ ਪੱਛਮੀ ਤੋਂ ਨਵੇਂ ਵਿਧਾਇਕ ਲੋਕਾਂ ਵੱਲੋਂ ਚੁਣ ਲਏ ਗਏ। ਇਸ ਦੇ ਨਾਲ ਹੀ ਹੋਰ ਮੁਲਕ ਭਰ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਜਿੱਥੇ ਵੱਖੋ ਵੱਖਰੀਆਂ ਪਾਰਟੀਆਂ ਨੇ ਆਪਣਾ ਜਿਹੜਾ ਜ਼ੋਰ ਪੂਰਾ ਵਿਖਾਇਆ, ਉਹਦੇ ਨਤੀਜੇ ਵੀ ਆਏ, ਪਰ ਆਮ ਆਦਮੀ ਪਾਰਟੀ ਅੱਜ ਜਿੱਤ ਦਾ ਜਸ਼ਨ ਮਨਾ ਰਹੀ ਆ, ਕਿਉਂਕਿ ਅੱਜ ਡਬਲ ਖੁਸ਼ੀ ਆ ਤੇ ਸ਼ਾਇਦ Delhi 'ਚ ਹੋਈ ਹਾਰ ਦੀ ਅੱਜ ਜਸ਼ਨ ਜਿਹੜਾ ਮਨਾਇਆ ਜਾ ਰਿਹਾ, ਉਹ ਉਸ ਜ਼ਖਮ ਤੇ ਮਰਹਮ ਵਾਲਾ ਕੰਮ ਕਰੇਗਾ, ਕਿਉਂਕਿ ਗੁਜਰਾਤ ਦੀ ਇੱਕ ਸੀਟ ਤੇ ਜਿਮਨੀ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਫਤਿਹ ਹਾਸਲ ਕੀਤੀ ਆ। ਲੇਖਾ ਜੋਖਾ ਦੇ ਵਿੱਚ ਗੱਲਬਾਤ ਕਰਾਂਗੇ ਮੁੱਖ ਤੌਰ ਤੇ ਪੰਜਾਬ ਦੀ ਸਿਆਸਤ ਤੇ, ਤੇ ਅੱਜ ਉੱਠਦੇ ਸਵਾਲਾਂ ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜਟਪੁਰੀ ਸਾਹਿਬ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸੁਨੀਲ ਜੀ, ਸਾਰੇ ਸਰੋਤਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ।
ਤੇ ਜਟਪੁਰੀ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਪੰਜਾਬ ਤੋਂ ਸ਼ੁਰੂ ਕਰਾਂਗਾ। Delhi ਦਾ ਜ਼ਖਮ ਸੀ, ਹਰਾ ਸੀ, ਮਲਹਮ ਲਗਾਉਣ ਦਾ ਸ਼ਾਇਦ ਅੱਜ ਤੋਂ ਵੱਡਾ ਦਿਨ ਇਹੀ ਹੋ ਸਕਦਾ ਕਿ ਅੱਜ ਪੰਜਾਬ ਤਾਂ ਜਿੱਥੇ ਉਮੀਦ ਸੀਗੀ, Delhi ਦੀ ਜਿਹੜਾ ਪੀੜਾ ਸੀਗੀ ਇੱਕ ਮਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਰ ਵਰਕਰ 'ਚ, ਤੇ ਬੜੋਦਰਾ, ਗੁਜਰਾਤ ਦੀ ਜਿਹੜੀ ਸੀਟ ਤੇ ਉੱਥੇ ਜਿੱਤ ਹਾਸਲ ਹੋਈ ਹੈ, ਕਿਵੇਂ ਵੇਖਦੇ ਹੋ ਸਾਰੇ ਚੀਜ਼ ਨੂੰ?
ਜੀ, ਜੀ। ਦੇਖੋ ਸੁਨੀਲ ਜੀ, ਆਪਾਂ ਪੰਜਾਬ ਦੀ ਮੇਨ ਗੱਲ ਕਰਾਂਗੇ, ਕਿਉਂਕਿ ਪੰਜਾਬ ਨੂੰ ਫੋਕਸ ਰੱਖ ਕੇ, ਜਿੱਥੇ ਕਿ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ।
ਤੁਸੀਂ ਠੀਕ ਕਿਹਾ ਵੀ Delhi ਦੀ ਹਾਰੀ ਹੋਈ ਜਿਹੜਾ Delhi ਆਮ ਆਦਮੀ ਪਾਰਟੀ ਨੇ ਉੱਥੇ ਦੋ ਤਿੰਨ ਵਾਰ ਟਰਮਾਂ ਜਿੱਤ ਕੇ ਜਿਹੜਾ ਪੂਰਾ ਐਨ ਕਿਲ੍ਹਾ ਬਣਾਇਆ ਹੋਇਆ ਸੀ, ਉਹ ਭਾਰਤੀ ਜਨਤਾ ਪਾਰਟੀ ਨੇ ਉੱਥੇ ਜਿੰਦੀ ਕਿ ਸਿਆਸੀ ਤੌਰ ਤੇ ਢਹਿ ਢੇਰੀ ਕਰਤਾ। ਹੁਣ ਉਹਨਾਂ ਦਾ ਕਿਲ੍ਹਾ ਹੈਗਾ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ, ਅਰਵਿੰਦ ਕੇਜਰੀਵਾਲ ਦਾ ਕਿਲ੍ਹਾ ਹੈਗਾ ਪੰਜਾਬ। ਪਰ ਉਹ ਦੇਸ਼ ਨੂੰ ਜਿਹੜਾ ਇਹ ਨਮੂਨਾ ਦੇਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਦੇ ਸੁਪਰੀਮੋ, ਪੰਜਾਬ ਨੂੰ ਇੱਕ ਭ੍ਰਿਸ਼ਟਾਚਾਰ ਰਹਿਤ ਬਣਾ ਕੇ, ਪਰ ਕਿਉਂਕਿ ਇੱਕ ਬਾਰਡਰ ਸਟੇਟ ਆ ਜਿਹੜਾ ਪੰਜਾਬ ਆ, ਬਾਰਡਰ ਸਟੇਟ ਆ, Delhi ਤੇ ਪੰਜਾਬ ਦੇ ਜਿੰਦੀ ਲੋਕਾਂ ਦੇ ਵਿੱਚ ਜਾਂ ਉੱਥੋਂ ਦੀ ਭੂਗੋਲਿਕ ਜਿਹੜੀ ਸਥਿਤੀ ਆ, ਉਹਦਾ ਜ਼ਮੀਨ ਅਸਮਾਨ ਦਾ ਫਰਕ ਆ ਕਿਉਂਕਿ ਪੰਜਾਬ ਦੇ ਲੋਕ ਇੱਥੋਂ ਦੇ ਵਸਿੰਦੇ ਨੇ, ਸ਼ੁਰੂ ਤੋਂ ਵਸਿੰਦੇ ਨੇ, ਜਾਂ ਫਿਰ 1947 ਤੋਂ ਵੇਲੇ ਜਿਹੜੇ ਹੈਗੇ ਆ, ਉਧਰੋਂ ਜਦੋਂ ਪਾਕਿਸਤਾਨ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇੱਕ ਸੀਗਾ, ਉਧਰੋਂ ਲਹਿੰਦੇ ਪੰਜਾਬ ਵੱਲੋਂ ਜਿਹੜਾ ਹੈਗਾ ਮੂਵ ਹੋ ਕੇ ਆਏ ਹੋਏ ਨੇ।
ਜੀ।
ਪਰ ਉਹਨਾਂ ਦੀ ਸੋਚ ਤੇ ਉਹਨਾਂ ਦੀ ਸੋਚ ਨੂੰ ਇਕੱਠਿਆਂ ਨਹੀਂ ਦੇਖਿਆ ਜਾ ਸਕਦਾ। ਪਰ ਫਿਰ ਵੀ ਉਹਨਾਂ ਦੇ ਜਿਹੜੇ ਅਰਵਿੰਦ ਕੇਜਰੀਵਾਲ ਦੇ ਜਿਹੜੇ ਤਜਰਬੇ ਨੇ, ਉਹਨਾਂ ਦੇ ਮੁਤਾਬਕ ਉਹ ਤਜਰਬੇ ਕਰ ਰਹੇ ਨੇ। ਉਹਨਾਂ ਭਾਵੇਂ ਉਹ ਆਪ ਤਾਂ ਸਿੱਧੇ ਤੌਰ ਤੇ ਪੰਜਾਬ ਦੇ ਵਿੱਚ ਨਹੀਂ ਹੈਗੇ, ਪਰ ਉਹਨਾਂ ਦੀ ਟੀਮ ਜਿਹੜੀ ਹੈਗੀ ਆ, ਮੁੱਖ ਤੌਰ ਤੇ ਜੇ ਦੇਖਿਆ ਜਾਵੇ, ਉਹਨਾਂ ਦੇ ਜਿਹੜੇ ਹੈਗੇ ਆ ਵੈਭਵ ਕੁਮਾਰ ਜਿਹੜੇ ਲਗਾਏ ਹੋਏ ਨੇ ਐਡਵਾਈਜ਼ਰ ਨੇ, ਵਿਜੇ ਨਾਇਰ ਹੁਣੀ, ਉਹਨਾਂ ਨੇ ਜਿਹੜਾ ਹੈਗਾ ਲੁਧਿਆਣੇ ਚੋਣ ਨੂੰ, ਜਿਹੜੀ ਜਿਮਨੀ ਚੋਣ ਆ ਪੱਛਮੀ ਦੀ ਲੁਧਿਆਣੇ ਦੀ, ਉਹਨੂੰ ਇਸ ਤਰ੍ਹਾਂ ਲੜਿਆ ਜਿਵੇਂ ਪੰਜਾਬ ਦੀ ਪੂਰੀ ਵਿਧਾਨ ਸਭਾ ਲੜੀ ਦੀ ਆ। ਬੜੇ ਯੋਜਨਾਬੱਧ ਢੰਗ ਨਾਲ ਲੜਿਆ। ਇੱਥੋਂ ਤੱਕ ਕਿ ਆਮ ਤੌਰ ਤੇ ਜਦੋਂ 2-3 ਸਾਲ ਲੰਘ ਜਾਣ ਸੱਤਾ ਦੇ ਵਿੱਚ, ਸਰਕਾਰ ਨੂੰ ਐਂਟੀ ਇਨਕੰਬੈਂਸੀ ਜਿਹੜੀ ਹੁੰਦੀ ਆ ਲੋਕ ਵਿਰੁੱਧ ਹੋ ਜਾਂਦੇ ਆ।
ਜੀ।
ਇੱਥੋਂ ਤੱਕ ਕਿ ਮੁਲਾਜ਼ਮ, ਭਾਵੇਂ ਕਿ ਮੁਲਾਜ਼ਮਾਂ ਦੀਆਂ ਮੰਗਾਂ, ਮੁਲਾਜ਼ਮ ਹਮੇਸ਼ਾ ਹੀ ਉਹਨਾਂ ਦਾ 36 ਦਾ ਅੰਕੜਾ ਰਹਿੰਦਾ ਸਰਕਾਰ ਨਾਲ, ਪਰ ਇੱਥੇ ਦੇਖਿਆ ਜਾਵੇ ਜੇ ਮੁਲਾਜ਼ਮਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਪਸੰਦੀਦਾ ਬਣਿਆ, ਜਿਹੜੀ ਮੁਲਾਜ਼ਮ ਵੋਟ, ਜਿਹੜੀ ਬੈਲਟ ਪੇਪਰ ਸੀ, ਪਹਿਲਾ ਰਾਊਂਡ ਸੀ, ਸੰਜੀਵ ਅਰੋੜੇ ਦੀ ਜਦੋਂ ਗਿਣਤੀ ਸ਼ੁਰੂ ਹੋਈ ਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ, ਜਦੋਂ ਪਹਿਲਾ ਰਾਊਂਡ ਸੀਗਾ, ਉਸ ਸਮੇਂ ਮੁਲਾਜ਼ਮਾਂ ਦੀਆਂ ਵੋਟਾਂ ਦੇ ਵਿੱਚ ਪਹਿਲੇ ਰਾਊਂਡ ਦੇ ਵਿੱਚ ਉਹ ਜੇਤੂ ਰਹੇ। ਦੇਖਿਆ ਜਾਵੇ ਸਭ ਤੋਂ ਵੱਡੀ ਗੱਲ ਆ, ਕਿਉਂਕਿ ਮੁਲਾਜ਼ਮ ਜਿਹੜਾ ਵੋਟ ਆ, ਆਮ ਤੌਰ ਤੇ ਮੁਲਾਜ਼ਮ ਐਂਟੀ ਹੁੰਦਾ ਵਾ, ਉਹ ਮੁਲਾਜ਼ਮਾਂ ਦੇ ਵਿੱਚ ਵੀ ਉਹ ਲੀਡ ਕਰ ਗਏ।
ਸਭ ਤੋਂ ਵੱਡੀ ਗੱਲ।
ਪਰ ਇੱਥੇ ਜਿਹੜਾ ਵੱਡਾ ਸਵਾਲ ਆ, ਜਿੰਦੀ ਕਿ ਕੁਝ ਮਹੀਨੇ ਪਹਿਲਾਂ ਲੋਕ ਸਭਾ ਦੀਆਂ ਵੋਟਾਂ ਪੈ ਕੇ ਹਟੀਆਂ, ਉਸ ਸਮੇਂ 18,000 ਤੇ ਭਾਰਤੀ ਜਨਤਾ ਪਾਰਟੀ ਇੱਥੋਂ ਜਿੱਤੀ ਸੀ, ਲੀਡ ਸੀਗੀ ਇਸ ਹਲਕੇ ਤੋਂ, ਲੁਧਿਆਣਾ ਪੱਛਮੀ ਤੋਂ, ਕਿਉਂਕਿ ਰਵਨੀਤ ਬਿੱਟੂ ਉਮੀਦਵਾਰ ਸੀਗੇ। ਭਾਵੇਂ ਕਿ ਰਵਨੀਤ ਬਿੱਟੂ ਲੋਕ ਸਭਾ ਦੇ ਮੈਂਬਰ ਨਹੀਂ ਬਣ ਸਕੇ, Raja ਵੜਿੰਗ ਕਾਂਗਰਸ ਦੇ ਬਣ ਗਏ ਮੈਂਬਰ Parliament, ਪਰ ਉਹਨਾਂ ਦਾ ਜਿਹੜਾ ਹੈਗਾ ਇਸ ਹਲਕੇ ਤੋਂ 18,000 ਵੋਟ ਵਧੀ ਸੀ। ਕਿਉਂ ਕਈ ਕਈ ਤਰ੍ਹਾਂ ਦੇ ਉਹ ਵੀ ਜਿਹੜੇ ਸਿਆਸੀ ਮਾਹਰ ਆ ਉਹਨਾਂ ਦੇ ਮੁਤਾਬਕ ਉਹ ਅੰਕੜੇ ਸਾਹਮਣੇ ਆਉਂਦੇ ਆ। ਇੱਕ ਤਾਂ ਸੀ ਉਸ ਸਮੇਂ ਰਵਨੀਤ ਬਿੱਟੂ ਨੂੰ ਇੰਨੀ ਲੀਡ ਕਿਵੇਂ ਹੋਈ? ਕਿਉਂਕਿ ਰਾਮ ਮੰਦਿਰ ਦਾ ਮੁੱਦਾ ਤਾਜ਼ਾ ਸੀ। ਰਾਮ ਮੰਦਿਰ ਬਣਾਇਆ ਮੋਦੀ ਦੇ ਨਾਮ ਜਿਹੜਾ ਹੈਗਾ ਸਿਹਰਾ ਵੱਜਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ, ਅਮਿਤ ਸ਼ਾਹ ਹੋਰਾਂ ਦੇ, ਪਰ ਉਹਨਾਂ ਦਾ ਨਾਮ ਜਿਹੜਾ ਹੈਗਾ ਜਾਦੂ ਚੱਲਿਆ, ਪੂਰੇ ਦੇਸ਼ ਵਿੱਚ ਚੱਲਿਆ। ਉਸੇ ਤਰ੍ਹਾਂ ਹੀ ਲੁਧਿਆਣਾ ਜਿਹੜੀ ਵੈਸਟ ਆ, ਇਹ ਭਾਵੇਂ ਕਿ ਪਿਛਲੇ ਸਮੇਂ ਅਕਾਲੀ ਦਲ ਦੇ ਜਿਹੜੇ ਜਦੋਂ ਦੋਨਾਂ ਦਾ ਗੱਠਜੋੜ ਸੀ ਅਕਾਲੀ ਭਾਜਪਾ ਦਾ, ਉਹਨਾਂ ਦੇ ਕੋਲੇ ਸੀਗੀ ਇਹ ਸੀਟ। ਜਦੋਂ ਮਿਸਟਰ ਜਿਹੜਾ ਹੈਗਾ ਢਾਂਡਾ ਜਿਹੜੇ ਹੈਗੇ ਆ, ਉਹ ਲੜਦੇ ਰਹੇ, ਐਡਵੋਕੇਟ ਢਾਂਡਾ। ਤੇ ਹੁਣ ਜਿਹੜਾ ਹੈਗਾ ਇਹ ਹਿੰਦੂ ਸੀਟ ਸੀ। ਪਿਛਲੀ ਵਾਰ ਜਿਹੜਾ ਹੈਗਾ ਜਦੋਂ 2022 ਦੀਆਂ ਇਲੈਕਸ਼ਨਾਂ ਹੋਈਆਂ, ਉਦੋਂ 7400 ਵੋਟਾਂ ਤੇ ਆਮ ਆਦਮੀ ਪਾਰਟੀ ਦੇ ਮਰਹੂਮ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜਿੱਤੇ ਸੀ। ਪਹਿਲਾਂ ਲਗਾਤਾਰ ਦੋ ਵਾਰ ਭਾਰਤ ਭੂਸ਼ਣ ਆਸ਼ੂ ਇੱਥੋਂ MLA ਰਹੇ ਨੇ, ਪਰ ਹੁਣ ਦੇਖਿਆ ਜਾਵੇ ਭਾਰਤ ਭੂਸ਼ਣ ਆਸ਼ੂ ਵੀ ਇਸ ਹਲਕੇ ਦੇ ਵਿੱਚ, ਉਹ ਆਪ ਵੀ, ਉਹਦੀ ਵਾਈਫ ਕੌਂਸਲਰ ਸੀ, ਉਹ ਹਾਰੇ ਆ, ਉਹਦਾ ਹਲਕਾ ਜਿਹੜਾ ਹੈਗਾ ਉਹ ਕੌਂਸਲਰ ਵਾਂਗ ਉਹਨਾਂ ਨੇ ਚੋਣ ਲੜੀ ਆ।
ਜੀ ਜੀ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਪਰ ਮੁੱਖ ਤੌਰ ਤੇ ਜੇਕਰ ਅੱਜ ਆਂਕੜਿਆਂ ਦੀ ਗੱਲ ਕਰੀਏ, ਆਂਕੜੇ ਜਿਹੜੇ ਆਏ ਨੇ ਜੋ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਬੋਲਦੇ ਨੇ ਕਿ ਇੰਨੀਆਂ ਵੋਟਾਂ ਆਈਆਂ ਨੇ, ਉਹਦੇ ਤੇ ਵੀ ਚਾਨਣਾ ਪਾ ਦਿਓ ਕਿ
10,637 ਵੋਟਾਂ ਤੇ, 637 ਵੋਟਾਂ ਤੇ Sanjiv Arora ਜਿੱਤੇ ਨੇ, ਜਦੀ ਕਿ ਜਦੋਂ ਬੀਜੇਪੀ, ਜਦੋਂ ਆਮ ਆਦਮੀ ਪਾਰਟੀ ਦੀ ਹਨੇਰੀ ਸੀ, ਉਸ ਸਮੇਂ 7400 ਵੋਟਾਂ ਤੇ ਫਰਕ ਨਾਲ ਜਿਹੜੇ ਜਿੱਤੇ ਸੀ ਗੋਗੀ ਜੀ। ਤੇ ਪਰ ਹੁਣ ਜਾਣੀ ਕਿ ਉਸ ਤੋਂ ਵੀ ਵੱਧ ਜਿਹੜਾ ਹੈਗਾ ਵੋਟਾਂ ਤੇ ਉਹਨਾਂ ਨੇ ਜਿਹੜਾ ਹੈਗਾ ਜਿੱਤ ਪ੍ਰਾਪਤ ਕੀਤੀ ਹੈ। ਕਿਤੇ ਨਾ ਕਿਤੇ ਸਵਾਲ ਖੜ੍ਹਾ ਹੁੰਦਾ ਵਾ, ਭਾਵੇਂ ਕਿ ਅਕਾਲੀ ਦਲ ਦਾ ਉਮੀਦਵਾਰ ਵੀ 8-9 ਹਜ਼ਾਰ ਵੋਟ ਲੈ ਗਿਆ ਹੈ, ਪਰਉਪਕਾਰ ਸਿੰਘ ਘੁੰਮਣ ਲੈ ਗਏ ਨੇ। ਚਲੋ ਉਹ ਉਹਨਾਂ ਦੀ ਆਪਣੀ ਜੱਦੀ ਵੋਟ ਸੀ, ਪਰ ਜੇਕਰ ਦੇਖਿਆ ਜਾਵੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਆ। ਭਾਵੇਂ ਕਿ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਵੀ ਆਪਣੀ ਹੋਂਦ ਬਚਾਉਣ ਨੂੰ ਲੁਧਿਆਣੇ ਰਹੇ, ਪਰ ਪਰਉਪਕਾਰ ਸਿੰਘ ਘੁੰਮਣ ਦਾ ਆਪਣਾ ਜਿਹੜਾ ਹੈਗਾ ਉਹਨਾਂ ਦਾ ਰਸੂਖ ਸੀਗਾ। ਉਹ ਪੰਜ ਵਾਰ ਤਾਂ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਪ੍ਰਧਾਨ ਰਹੇ ਨੇ। ਬਹੁਤ ਸਾਰੇ ਲੋਕਾਂ ਦੇ ਜਿਹੜੇ ਹੈਗੇ ਆ ਅੜੇ ਥੁੜੇ ਕੰਮ ਆਉਂਦੇ ਆ। ਕੰਮ ਕਿਵੇਂ ਆਉਂਦੇ ਨੇ? ਉਹ ਕੇਸ ਫ੍ਰੀ ਲੜ ਜਾਂਦੇ ਨੇ ਕਈਆਂ ਦੇ। ਫੀਸ ਬਹੁਤ ਕਾਫੀ ਮਹਿੰਗੇ ਨੇ, ਉਹਨਾਂ ਦਾ ਜਿਹੜੀ ਫੀਸ ਆ, ਉਹਨਾਂ ਦੀ ਫੀਸ ਦੇ ਵਿੱਚ ਵੀ ਜਿਹੜਾ ਹੈਗਾ ਉਹ ਘਟਾ ਵਧਾ ਲੈਂਦੇ ਨੇ। ਇਸ ਤਰ੍ਹਾਂ ਜਿਹੜਾ ਹੈਗਾ ਸਮਝੌਤਾ ਕਰ ਲੈਂਦੇ, ਪਰ ਇਸ ਕਰਕੇ ਲੋਕਪ੍ਰਿਯਤਾ ਸੀ। ਪਰ ਉਹਨਾਂ ਨੂੰ ਮਾਹਰ ਦੱਸਦੇ ਆ ਵੀ ਉਹਨਾਂ ਦੀ ਆਪਣੀ ਰਸੂਖ ਕਰਕੇ ਜਿਹੜੀ ਉਹ ਵੋਟ 8-9 ਹਜ਼ਾਰ ਪਈ ਆ। ਦੂਜੇ ਪਾਸੇ ਆਪਾਂ ਫਿਰ ਗੱਲ ਕਰਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਦੀ 18,000 ਲੀਡ ਸੀ, ਉਹ ਵੋਟ ਕਿੱਥੇ ਗਈ? ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਇਸ ਵਾਰ ਵੀ ਇਸ ਹਲਕੇ ਤੋਂ 20,000 ਵੋਟ ਪਈ ਆ, 20,000 ਤੋਂ ਥੋੜ੍ਹੀ ਜਿਹੀ ਉੱਪਰ। ਪਰ ਇਹ ਸਵਾਲ ਖੜ੍ਹਾ ਹੁੰਦਾ ਵੀ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੇ ਨਾਲੋਂ ਇੱਥੇ ਜ਼ਿਆਦਾ ਵੋਟਾਂ, ਕਿਉਂਕਿ ਅਕਾਲੀ ਦਲ ਦੀ ਹੋਂਦ ਨੂੰ ਤਾਂ ਹੁਣ ਖਤਰਾ ਹੈਗਾ ਹੀ ਆ, ਕਿਉਂਕਿ ਉਹਨਾਂ ਦੀ ਹੋਂਦ ਨੂੰ ਹੁਣ ਦੇਖ ਹੀ ਲਿਆ ਆਪਾਂ, ਕਿਉਂਕਿ ਲਗਾਤਾਰ ਉਹਨਾਂ ਦੇ ਪੈਰ ਨਹੀਂ ਲੱਗ ਰਹੇ।
ਪਰ ਭਾਰਤੀ ਜਨਤਾ ਪਾਰਟੀ ਆਪਣਾ ਵਜੂਦ ਬਚਾਉਣ ਦੇ ਵਿੱਚ ਕਾਇਮ ਰਹੀ ਆ, ਕਿਉਂਕਿ ਇਹ ਵੀ ਸਮਝਿਆ ਜਾ ਰਿਹਾ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਕਿ 2 ਨੰਬਰ ਤੇ ਚਾਹੀਦੀ ਸੀ, ਉਹਨੂੰ 3 ਨੰਬਰ ਤੇ ਕਿਵੇਂ ਪਹੁੰਚ ਗਈ? 18,000 ਜਿਹੜੀ ਕੁਝ ਮਹੀਨੇ ਪਹਿਲਾਂ ਲੋਕ ਸਭਾ ਦੇ ਵਿੱਚ ਇਸੇ ਹਲਕੇ ਤੋਂ ਰਵਨੀਤ ਬਿੱਟੂ ਦੀ ਲੀਡ ਸੀ। ਪਰ ਹਾਂ, ਇਹਦੇ ਵਿੱਚ ਰਾਮ ਮੰਦਰ, ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ, ਰਾਮ ਮੰਦਰ ਕਰਕੇ ਵੀ ਪਈ ਹੋ ਸਕਦੀ ਆ। ਉਸ ਸਮੇਂ ਰਾਮ ਮੰਦਰ ਦਾ ਲੋਕ ਕਰਜ਼ਾ ਲਾਹੁਣਾ ਚਾਹੁੰਦੇ ਸੀ ਵੀ ਮੋਦੀ ਉਸ ਸਮੇਂ, ਕਿਉਂਕਿ ਪ੍ਰਧਾਨ ਮੰਤਰੀ ਨੂੰ ਹੀ ਵੋਟਾਂ ਨਾਮ ਨੂੰ ਜਿਹੜੀਆਂ ਹੈਗੀਆਂ ਉਸ ਸਮੇਂ ਬਹੁਤ ਸਾਰੀ ਥਾਵਾਂ ਤੇ ਪਈਆਂ ਨੇ। ਤੇ ਇਸੇ ਤਰ੍ਹਾਂ ਹੀ ਉਸ ਸਮੇਂ ਜਿਹੜੇ Raja ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਦੇ ਵਿੱਚ 36 ਦਾ ਅੰਕੜਾ ਸੀ। Raja ਵੜਿੰਗ ਖੜ੍ਹੇ ਸੀ ਤੇ ਭਾਰਤ ਭੂਸ਼ਣ ਆਸ਼ੂ ਕਹਿੰਦੇ ਵੀ ਕੁਝ ਦਿਨ ਲਈ, 2-4 ਦਿਨ ਲਈ ਗਾਇਬ ਹੋ ਗਏ ਸਨ, ਕਿਉਂਕਿ ਰੁੱਸ ਕੇ ਚਲੇ ਗਏ ਸਨ। ਪਰ Raja ਵੜਿੰਗ ਨੇ ਵੀ ਜਿਹੜੇ ਹੈਗੇ ਆ ਸਿਮਰਜੀਤ ਬੈਂਸ ਆ, ਜਦੋਂ ਰਾਹੁਲ ਗਾਂਧੀ ਉੱਥੇ ਆਏ, ਮੁੱਲਾਂਪੁਰ ਰੈਲੀ ਕੀਤੀ, ਤਾਂ ਸਿਮਰਜੀਤ ਬੈਂਸ ਇਕੱਠ ਲੈ ਕੇ ਪਹੁੰਚੇ, ਬੱਸਾਂ ਲੈ ਕੇ ਪਹੁੰਚੇ। ਉਹਨੇ ਦੱਸਿਆ ਵੀ ਭਾਰਤ, ਉਹਨੇ ਕਹਿੰਦੇ ਵੀ ਇਹਨਾਂ ਹੋਰ ਕਿਸੇ ਨੇ ਕੁਝ ਨਹੀਂ ਕੀਤਾ ਤੇ ਜਿਹੜੇ ਹੈਗੇ ਆ ਜਿਹੜੇ ਸਿਮਰਜੀਤ ਬੈਂਸ ਹੋਣੀ, ਉਹਨਾਂ ਦੇਖੋ ਕਿੰਨਾ ਇਕੱਠ ਲੈ ਕੇ ਆਏ। ਕਿ ਜਾਣੀ ਕਿ ਸਿਮਰਜੀਤ ਬੈਂਸ ਜਿਹੜਾ ਹੈਗੇ ਆ ਤੇਜ਼ ਤਰਾਰ ਆਗੂ ਸੀ, ਦੋਵੇਂ ਭਰਾ ਬੈਂਸ ਬ੍ਰਦਰ ਉੱਥੋਂ ਐਕਟਿਵ MLA ਵੀ ਰਹੇ ਨੇ, ਕੌਂਸਲਰ ਤੋਂ ਲੈ ਕੇ ਉਹਨਾਂ ਦੇ ਜੜ੍ਹਾਂ ਨੇ।
ਸੀਗੇ ਲੁਧਿਆਣੇ।
ਪਰ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਵੱਡਾ ਸਵਾਲ ਖੜ੍ਹਾ ਹੁੰਦਾ ਸੀਗਾ ਭਾਰਤ ਭੂਸ਼ਣ ਆਸ਼ੂ ਤੇ, ਜਿਹੜੇ ਕਿ ਆਪਣੇ ਆਪ ਨੂੰ ਇੱਕ ਵੱਡੇ ਕੱਦ ਦੇ ਆਗੂ ਬਣ ਗਏ ਸੀਗੇ ਕਾਂਗਰਸ ਦੇ, ਜਿਨ੍ਹਾਂ ਨੇ ਕਾਂਗਰਸ ਨੇ ਉਸ ਨੂੰ, ਭਾਰਤ ਭੂਸ਼ਣ ਆਸ਼ੂ ਨੂੰ ਐਕਟਿੰਗ ਪ੍ਰਧਾਨ ਵੀ ਲਾਇਆ ਸੀ ਪੰਜਾਬ ਪ੍ਰਦੇਸ਼ ਕਾਂਗਰਸ ਦਾ। ਪਰ ਸੁਨੀਲ ਜੀ, ਹੁਣ ਆਪਾਂ ਜਿਹੜੀ ਗੱਲ ਕਰਦੇ ਹਾਂ ਵੀ ਉਸ ਸਮੇਂ ਸਿਆਸੀ ਮਾਹਰ ਕਹਿੰਦੇ ਨੇ ਵੀ ਸਿੱਧੇ ਤੌਰ ਤੇ ਰਵਨੀਤ ਬਿੱਟੂ ਦੀ ਮਦਦ ਹੋ ਗਈ ਆਸ਼ੂ ਨੇ, ਜਿਹੜਾ ਹੈਗਾ ਵੀ ਆਸ਼ੂ ਦਾ ਹਲਕਾ ਸੀ, ਇਹ ਵੀ ਇੱਕ ਪਲੱਸ ਕਰਕੇ ਜਾਣਿਆ ਜਾਂਦਾ ਵੀ 18,000 ਵੋਟ ਇੰਨੀ ਕਿੰਨੀ ਲੀਡ ਲੈ ਗਏ, ਕਿਉਂਕਿ ਰਵਨੀਤ ਬਿੱਟੂ ਦੇ ਨਾਲ ਉਹਦੇ ਦਾਦਾ ਦੇ ਨਾਲ ਉਹਦੇ ਚੰਗਾ ਰਸੂਖ ਸੀ। ਦਾਦਾ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ, ਜਿਨ੍ਹਾਂ ਦਾ ਕਿ ਲੁਧਿਆਣੇ ਦੇ ਵਿੱਚ ਚੰਗਾ ਆਪਣਾ ਰਸੂਖ ਸੀਗਾ ਹਿੰਦੂਆਂ ਦੇ ਵਿੱਚ ਖਾਸ ਕਰਕੇ, ਕਿਉਂਕਿ ਔਖੇ ਸਮੇਂ ਭਾਰਤ ਭੂਸ਼ਣ ਆਸ਼ੂ ਤੇ ਉਹਨਾਂ ਦੇ ਭਰਾ ਦੇ, ਉਹਨਾਂ ਦੇ ਪਰਿਵਾਰ ਦੇ ਜਿਹੜੇ ਹੈਗੇ ਆ ਔਖੇ ਸਮੇਂ ਉਹਨਾਂ ਦੇ ਕੰਮ ਵੀ ਆਏ ਨੇ, ਕਿਉਂਕਿ ਕਹਿੰਦੇ ਆ ਵੀ ਉਸ ਸਮੇਂ ਕਾਲੇ ਦਿਨਾਂ ਦੇ ਦੌਰਾਨ ਜਿਹੜਾ ਹੈਗਾ ਉਹਨਾਂ ਲਈ ਜਿਹੜਾ ਹੈਗਾ ਸੰਜੀਵਨੀ ਦਾ ਕੰਮ ਕੀਤਾ ਸੀ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੇ ਇੱਕ ਫੋਨ ਨੇ, ਜਿਹੜੇ ਕਿ ਉਸ ਸਮੇਂ ਨਹੀਂ, ਉਹ ਵੀ ਜਿਵੇਂ ਹੋਰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਕਹਿੰਦੇ ਵੀ ਮਾਰ ਦਿੱਤੇ ਜਾਂਦੇ ਆ ਪੁਲਿਸ ਵੱਲੋਂ ਸੀ ਉਸ ਸਮੇਂ, ਤਾਂ ਇਹ ਵੀ ਸ਼ਾਇਦ ਕਿਉਂਕਿ ਘਟਨਾਵਾਂ ਹੀ ਇਹੋ ਜਿਹੀਆਂ ਵਾਪਰਦੀਆਂ ਸਨ, ਇਸ ਕਰਕੇ ਭਾਰਤ ਭੂਸ਼ਣ ਆਸ਼ੂ ਦਾ ਰਵਨੀਤ ਬਿੱਟੂ ਫੈਮਿਲੀ ਨਾਲ ਅੱਛਾ ਰਿਲੇਸ਼ਨ ਰਿਹਾ। ਤੇ ਪਰ ਉਹ ਵੀ ਆਪਾਂ ਪਹਿਲਾਂ ਕਹਿ ਕੇ ਹਟੇ ਹਾਂ ਵੀ ਉਹ ਵੀ ਕਹਿੰਦੇ ਵੀ ਉਧਰ ਵੋਟ ਬੈਂਕ ਭੁਗਤਿਆ ਹੋ ਸਕਦਾ। ਇੱਧਰ ਵੀ ਹੁਣ ਆਪਾਂ ਹੁਣ ਦੀ ਮੌਜੂਦਾ ਗੱਲ ਕਰਦੇ ਹਾਂ, ਮੌਜੂਦਾ ਗੱਲ ਕਰਦੇ ਹਾਂ ਵੀ ਜਿਹੜਾ ਭਾਰਤ ਭੂਸ਼ਣ ਆਸ਼ੂ ਨੂੰ, ਭਾਰਤ ਭੂਸ਼ਣ ਆਸ਼ੂ ਨੇ Raja ਵੜਿੰਗ ਤੇ ਵੀ ਬੈਨ ਲਾਤਾ ਆਪਣੇ ਪੰਜਾਬ ਪ੍ਰਦੇਸ਼ ਪ੍ਰਧਾਨ ਤੇ ਵੀ ਮੇਰੇ ਹਲਕੇ 'ਚ ਨਾ ਵੜਨ। ਸੁੱਖੀ ਰੰਧਾਵਾ ਜਿਹੜੇ ਹੈਗੇ ਆ ਡਿਪਟੀ CM ਸੀਗੇ ਤੇ ਸਾਬਕਾ ਡਿਪਟੀ CM ਰਹੇ ਨੇ ਤੇ ਵੱਡੇ ਕੱਦ ਦੇ ਆਗੂ ਆ, ਲੋਕ ਸਭਾ ਮੈਂਬਰ ਆ, ਔਰ ਸਿਮਰਜੀਤ ਬੈਂਸ ਤੇ ਲਾਤਾ, ਕਿਉਂਕਿ ਜਿਹੜੇ ਉਹਨਾਂ ਦੇ ਵਿਰੁੱਧ ਜਿਹੜੇ ਹੈਗੇ ਆ ਚੱਲ ਸਕਦੇ ਆ। ਉਹਨੇ ਕਿਹਾ ਵੀ ਇਹ ਨਾ ਮੇਰੇ ਹਲਕੇ 'ਚ ਵੜਨ, ਕਿਉਂਕਿ ਇਕੱਲੇ ਰਾਣਾ ਗੁਰਜੀਤ ਸਿੰਘ ਨੇ ਉਹਨਾਂ ਦੀ ਕਮਾਨ ਸੰਭਾਲੀ ਤੇ ਨਾਲ ਚਰਨਜੀਤ ਸਿੰਘ ਚੰਨੀ ਨੇ। ਚਰਨਜੀਤ ਸਿੰਘ ਚੰਨੀ ਨੇ ਇੱਥੋਂ ਤੱਕ ਕਿ ਜਿਹੜੇ ਉਹਨਾਂ ਨੂੰ ਕੜਬਲ ਹੁਣੀ, ਜਿਹੜੇ ਇਹਨਾਂ ਦੇ ਵਿਰੁੱਧ ਸੀਗੇ, ਸਿਮਰਜੀਤ ਬੈਂਸ ਉਹਨਾਂ ਦੇ ਆਗੂ ਜਿਹੜੇ ਉੱਥੋਂ ਦੇ ਕੌਂਸਲਰ ਹੁੰਦੇ ਆ, ਇਕੱਠੇ ਸੀਗੇ, ਕੜਬਲ ਹੁਣਾਂ ਨੂੰ ਵੀ ਸ਼ਾਮਲ ਕਰ ਲਿਆ ਕਾਂਗਰਸ ਦੇ ਵਿੱਚ, ਜਿਹਤੇ Raja ਵੜਿੰਗ ਨੇ ਵੀ ਇਤਰਾਜ਼ ਉਠਾਇਆ ਵੀ ਮੈਥੋਂ ਬਿਨਾਂ ਜਿਹੜਾ ਹੈਗਾ ਇਹ ਕਿਵੇਂ ਸ਼ਾਮਲ ਕਰ ਲਏ। ਇਹ ਜਿਹੜੀਆਂ ਹੈਗੀਆਂ ਕਾਂਗਰਸ ਦੇ ਵਿੱਚ ਪੂਰਾ ਕਾਟੋ ਕਲੇਸ਼ ਰਿਹਾ, ਪਰ ਫਿਰ ਵੀ ਜਿਹੜੀ ਹੈਗੀ ਆ ਇੰਨੀ ਵਧਣੀ ਵੋਟ 24,000 ਵਧਣੀ, 24,000 ਦੇ ਕਰੀਬ ਲੈ ਕੇ ਜਾਣਾ ਉਹਨਾਂ ਵੱਲੋਂ, ਭਾਰਤ ਭੂਸ਼ਣ ਆਸ਼ੂ ਵੱਲੋਂ, ਇਹੀ ਸਵਾਲ ਖੜਾ ਕੀਤਾ ਬਣਦਾ ਵਾ, ਕਿਉਂਕਿ ਕੀ ਰਵਨੀਤ ਬਿੱਟੂ ਹੁਣੀ ਮਦਦ ਤਾਂ ਨਹੀਂ ਕਰ ਗਏ?
24,000
ਕਿਉਂਕਿ ਉਹ ਆਪਣਾ ਜਿਹੜਾ ਹੈਗਾ ਕਰਜ਼ਾ ਚਾੜਿਆ ਹੋਇਆ, ਉਹ ਉਤਾਰ ਤਾਂ ਨਹੀਂ ਗਏ। ਹਾਂ, ਸਿਆਸੀ ਮਾਹਰ ਕਹਿੰਦੇ ਆ ਵੀ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਇੱਕ ਥਾਈਂ ਜਿਹੜਾ ਹੈਗਾ ਰਾਸ਼ਨ ਵੰਡਿਆ ਜਾ ਰਿਹਾ ਸੀ, ਉਹਨਾਂ ਦੇ ਬੰਦਿਆਂ ਤੇ ਧੱਕਾ ਕੀਤਾ ਜਾ ਰਿਹਾ ਸੀ ਕਾਂਗਰਸ ਦਿਆਂ ਤੇ ਪੁਲਿਸ ਵੱਲੋਂ, ਉਹ ਦੋਸ਼ ਲਾ ਰਹੇ ਸੀ ਔਰ ਉਹਨਾਂ ਨੇ ਸੋਸ਼ਲ ਮੀਡੀਆ ਤੇ ਅਨਾਉਂਸ ਵੀ ਕੀਤਾ ਵੀ ਉੱਥੇ ਮੈਂ ਉੱਥੇ ਖੜਾ ਵਾਂ। ਇਹੀ ਸੁਣ ਕੇ, ਦੇਖ ਕੇ ਰਵਨੀਤ ਬਿੱਟੂ ਹੁਣੀ ਵੀ ਉੱਥੇ ਪਹੁੰਚ ਗਏ। ਭਾਵੇਂ ਉਹਨਾਂ ਦਾ ਕਹਿਣਾ ਸੀ ਮੈਂ ਧੱਕੇ ਦੇ ਖਿਲਾਫ ਪਹੁੰਚਿਆ, ਪਰ ਕਿਤੇ ਨਾ ਕਿਤੇ ਸੰਦੇਸ਼ ਇਹੀ ਜਾਂਦਾ ਵੀ ਰਵਨੀਤ ਬਿੱਟੂ ਹੁਣੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਮੰਤਰੀ ਆ, ਵੀ ਉਹ ਜਿਹੜੇ ਹੈਗੇ ਆ ਭਾਰਤ ਭੂਸ਼ਣ ਆਸ਼ੂ ਦੇ ਨਾਲ ਖੜੇ ਆ। ਵੀ ਇਹਦਾ ਵੀ ਹੋ ਸਕਦਾ ਵੀ ਬਹੁਤ ਸਾਰੀ ਥਾਈਂ ਕਹਿੰਦੇ ਵੀ ਐਦਾਂ ਦੇ ਮੈਸੇਜ ਵੀ ਲੱਗੇ ਆ, ਭਾਰਤ ਭੂਸ਼ਣ ਆਸ਼ੂ ਦੀ ਜਿਹੜੀ ਟੀਮ ਵੱਲੋਂ ਲਾਏ ਗਏ ਆ ਵੀ BJP ਸਾਨੂੰ ਵੋਟਾਂ ਪਵਾ ਰਹੀ ਹੈ। ਭਾਵੇਂ ਕਿ ਸਿਆਸੀ ਪੈਂਤੜਾ ਹੁੰਦਾ, ਕਿਤੇ ਵੀ ਖੇਡ ਲਓ, ਮੌਕਾ ਹੁੰਦਾ ਜਦੋਂ ਜੰਗ ਦਾ, ਜਦੋਂ ਜੰਗ ਦਾ ਮੌਕਾ ਹੁੰਦਾ ਉਦੋਂ ਅਜਾਈਂ ਨਹੀਂ ਜਾਣਾ ਚਾਹੀਦਾ। ਕਾਂਗਰਸ ਦੇ ਜਿਹੜੇ ਭਾਰਤ ਭੂਸ਼ਣ ਆਸ਼ੂ ਆ, ਉਹਦੇ ਬੰਦਿਆਂ ਵੱਲੋਂ ਕੁਝ ਥਾਵਾਂ ਤੇ ਇਹ ਕਿਹਾ ਗਿਆ ਵੀ ਹੁਣ ਜਿਹੜਾ ਹੈਗਾ ਸਮਾਂ ਹੈਗਾ ਵੀ ਕੇਜਰੀਵਾਲ ਨੂੰ ਰਾਜ ਸਭਾ ਲਈ ਸੀਟ ਖਾਲੀ ਨਾ ਹੋਣ ਤੋਂ ਰੋਕਣ ਦਾ, ਕਿਉਂਕਿ ਇਸ ਤਰ੍ਹਾਂ ਦੇ ਉਹਨਾਂ ਨੇ ਪੋਸਟਰ ਵੀ ਲਗਾਏ ਵੀ ਰਾਜ ਸਭਾ ਦੀ ਸੀਟ ਜਿਹੜੀ ਜਾ ਰਹੀ ਆ ਉਹਨੂੰ ਰੋਕੋ, ਬਾਹਰਲਿਆਂ ਨੂੰ ਠੋਕੋ, ਬਾਹਰਲਿਆਂ ਨੂੰ ਰੋਕੋ, ਇਸ ਤਰ੍ਹਾਂ ਦੇ ਪੋਸਟਰ ਵੀ ਲਾਏ ਗਏ ਆ। ਪਰ ਰਾਜ ਸਭਾ ਦੀ ਸੀਟ ਦਾ ਮੁੱਦਾ ਦੇਖ ਕੇ ਵੀ BJP ਵੀ ਚਾਹੁੰਦੀ ਆ ਵੀ ਉਹਨਾਂ ਵੱਲੋਂ ਇਹ ਪ੍ਰਚਾਰ ਕੀਤਾ, BJP ਵੀ ਚਾਹੁੰਦੀ ਆ ਆਸ਼ੂ ਦੀ ਮਦਦ ਕਰ ਦਿਓ, ਭਾਰਤ ਭੂਸ਼ਣ ਆਸ਼ੂ ਦੀ, ਵੀ ਜਿਸ ਨਾਲ ਜਿਹੜਾ ਹੈਗਾ ਸਾਰਾ ਵੀ ਇਹ ਆਸ਼ੂ ਜਿੱਤ ਜਾਏਗਾ, Sanjiv Arora ਨੇ, ਉਹ ਰਾਜ ਸਭਾ ਦੇ ਮੈਂਬਰ ਬਣੇ ਰਹਿਣਗੇ, ਕਿਉਂਕਿ ਹਾਰ ਜਾਣਗੇ, ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇ ਦੇਣਗੇ, ਕਿਉਂਕਿ ਹੁਣ ਮੌਜੂਦਾ ਰਾਜ ਸਭਾ ਮੈਂਬਰ ਆ, ਜੇ ਹੁਣ MLA ਬਣਦੇ ਆ, ਬਣ ਗਏ ਆ ਹੁਣ ਤਾਂ ਉਹ ਲੋਕਾਂ ਨੇ ਚੁਣ ਲਿਆ।
ਲੋਕਾਂ ਨੇ ਚੁਣ ਲਿਆ।
ਜੇ ਨਹੀਂ ਚੁਣਨਗੇ ਤਾਂ ਉਹ ਮੈਂਬਰ ਰਹਿਣਗੇ, ਤਾਂ ਅਰਵਿੰਦ ਕੇਜਰੀਵਾਲ ਰਾਜ ਸਭਾ ਦੇ ਮੈਂਬਰ ਨਹੀਂ ਬਣ ਸਕਦੇ, ਕਿਉਂਕਿ ਹੁਣ ਅਰਵਿੰਦ ਕੇਜਰੀਵਾਲ ਜੀ।
ਨਹੀਂ, ਇਸੇ ਸਵਾਲ ਤੇ ਆਉਂਗਾ ਸਿਆਸੀ ਗਲਿਆਰਿਆਂ ਦੇ ਵਿੱਚ ਤੁਸੀਂ ਪਿਛਲੇ 1-2 ਮਿੰਟ ਤੇ ਗੱਲ ਕਹਿ ਰਹੇ ਹੋ, ਇਸੇ ਤੇ ਮੈਂ ਆਣਾ ਸੀ ਕਿ ਸਿਆਸੀ ਗਲਿਆਰਿਆਂ ਦੇ ਵਿੱਚ ਤੁਸੀਂ ਤਾਂ ਹੁਣ ਵੀ ਵਿਚਰ ਕੇ ਆਏ ਹੋ। ਰਿਜ਼ਲਟ ਜਦੋਂ ਅਨਾਉਂਸ ਹੋ ਰਹੇ ਸੀ, ਤੁਸੀਂ ਆਪ ਮੌਜੂਦ ਸੀਗੇ ਉੱਥੇ ਇਲੈਕਸ਼ਨ ਰੂਮ 'ਚ ਜਿੱਥੇ ਅਨਾਉਂਸਮੈਂਟ ਹੋ ਰਹੀ ਸੀ, ਤੇ ਕੀ ਚਰਚਾਵਾਂ ਨੇ, ਕਿਉਂਕਿ ਨਾਲ ਤੁਹਾਡੇ ਕਈ ਵਰਿਸ਼ਠ ਪੱਤਰਕਾਰ ਵੀ ਉੱਥੇ ਮੌਜੂਦ ਸੀਗੇ, ਕੀ ਚਰਚਾਵਾਂ ਚੱਲ ਰਹੀਆਂ ਨੇ ਕਿ ਕੇਜਰੀਵਾਲ ਸਾਹਿਬ ਨੂੰ ਹੀ ਉਤਾਰਿਆ ਜਾਏਗਾ, ਉਹੀ ਮੈਂਬਰ ਰਾਜ ਸਭਾ ਦੇ ਬਣਨਗੇ ਜਾਂ ਹੋਰ ਕੋਈ ਚਿਹਰਾ ਵੀ ਹੈ ਆਪਸ਼ਨ?
ਨਹੀਂ, ਦੇਖੋ ਜੀ, ਦੇਖੋ, ਆਮ ਆਦਮੀ ਪਾਰਟੀ ਲਈ ਜਿਹੜਾ ਹੈਗਾ ਸੁਪਰੀਮੋ, ਉਹਦਾ ਰਾਜ ਸਭਾ ਦੇ ਵਿੱਚ ਹੋਣਾ, ਕਿਉਂਕਿ ਵਿਰੋਧੀ ਧਿਰ ਦੇ ਆਗੂ ਵਾਂਗੂ ਜ਼ਰੂਰੀ ਹੈ, ਕਿਉਂਕਿ ਜੇ ਉਹ ਹੁਣ ਖਾਲੀ ਵਿਹਲੇ ਹੋ ਗਏ ਨੇ, ਵਿਹਲੇ ਹੋ ਗਏ ਨੇ ਉਧਰੋਂ Delhi ਤੋਂ, ਜੇ ਉਹ ਰਾਜ ਸਭਾ ਜਾਣਗੇ ਤਾਂ ਹੀ ਰਾਜ ਸਭਾ ਦੇ ਮੁੱਦੇ ਉਠਾਉਣਗੇ, ਤਾਂ ਹੀ ਰਾਜ ਸਭਾ ਦੇ ਵਿੱਚ ਭਿੜਨਗੇ, ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰਨਗੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਉਹਦਾ ਵਿਰੋਧ ਕਰਨਗੇ, ਕਿਉਂਕਿ ਅਰਵਿੰਦ ਕੇਜਰੀਵਾਲ ਪੰਜਾਬ ਨੂੰ ਮਾਡਲ ਬਣਾ ਕੇ ਉਹ ਪੇਸ਼ ਕਰਨਾ ਚਾਹੁੰਦਾ ਪੂਰੇ ਦੇਸ਼ ਦੇ ਵਿੱਚ। ਤੇ ਹੁਣ ਜਿਹੜੀ ਆਪਾਂ ਗੱਲ ਕਰਦੇ ਸੀ, ਜਿਵੇਂ ਉਹ ਚਰਚਾਵਾਂ ਨੇ ਜਿਹੜੀਆਂ ਆਪਾਂ ਗੱਲ ਕਰਦੇ ਸੀ ਵੀ ਕੀ ਰਵਨੀਤ ਬਿੱਟੂ ਹੋਰੀਂ ਮਦਦ ਤਾਂ ਨਹੀਂ ਕਰ ਗਏ, ਜਿਹੜੀ ਭਾਰਤ ਭੂਸ਼ਣ ਆਸ਼ੂ ਦੀ ਇੰਨੀ ਵੋਟ ਜ਼ਿਆਦਾ ਵੱਧ ਗਈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਨੇ ਤਾਂ ਆਪਦੇ ਆਗੂਆਂ ਤੇ ਵੀ ਰੋਕ ਲਾਤੀ ਸੀ ਮੇਰੇ ਹਲਕੇ 'ਚ ਨਾ ਵੜਨ। ਜਾਣੀ ਕਿ ਇਸੇ ਤਰ੍ਹਾਂ ਹੀ ਮਨਜਿੰਦਰ ਸਿੰਘ ਸਰਸਾ ਨੇ ਵੀ ਬਿਆਨ ਦਿੱਤਾ। ਮਨਜਿੰਦਰ ਸਿੰਘ ਸਰਸਾ ਨੇ ਕਿਹਾ ਵੀ ਝਾੜੂ ਵਾਲਿਆਂ ਨੂੰ ਵੋਟ ਨਾ ਪਾਓ, ਜਿੱਥੇ ਮਰਜ਼ੀ ਪਾ ਦਿਓ, ਜਿੱਥੇ ਮਰਜ਼ੀ। ਉਹਦੇ ਵੀ ਕਈ ਅਰਥ ਨਿਕਲਦੇ ਆ ਵੀ ਹੋਰ ਜਿਹਨੂੰ ਮਰਜ਼ੀ ਪਾ ਦਿਓ। ਅੱਜ ਉਹਨਾਂ ਨੇ, ਆਮ ਆਦਮੀ ਪਾਰਟੀ ਨੇ ਇਹੀ ਬਿਆਨਾਂ ਦਾ ਮੁੱਦਾ ਵੀ ਬਣਾਇਆ ਵੀ ਇਹ ਹੋ ਸਕਦਾ ਵੀ ਰਲੇ ਹੋਣ, ਵੀ ਇਹ ਰਲੇ ਹੋਣਗੇ, ਰਲੇ ਸੀ, ਜਾਣੀ ਕਿ ਇਹੀ ਸਵਾਲ ਖੜ੍ਹੇ ਹੁੰਦੇ ਆ। ਤੇ ਨਾਲ ਹੀ ਜਿਹੜਾ ਕਿ ਇੱਕ ਗੱਲ ਸਾਫ਼ ਹੈ ਵੀ ਜਿਹੜੀ ਹੈਗੀ ਆ ਜਿੰਨੀ ਤੇ ਲੀਡ ਪ੍ਰਾਪਤ ਕੀਤੀ ਆ Sanjiv Arora ਨੇ, ਹੁਣ ਉਹ ਕਿਉਂਕਿ ਅਰਵਿੰਦ ਕੇਜਰੀਵਾਲ ਨੇ ਪਹਿਲਾਂ ਹੀ ਅਨਾਉਂਸ ਕੀਤਾ ਸੀ ਵੀ ਉਹ ਮੰਤਰੀ ਬਣਨਗੇ, ਹੁਣ ਉਹ ਵਜ਼ਾਰਤ, ਪੰਜਾਬ ਵਜ਼ਾਰਤ ਵੀ ਜਾਣਗੇ। ਇਹ ਦੇਖਣਾ ਵੀ ਉਹਨਾਂ ਲਈ ਕਦੋਂ ਅਨਾਉਂਸਮੈਂਟ ਹੁੰਦੀ ਆ ਵੀ ਕਦੋਂ ਮੰਤਰੀ ਬਣਦੇ ਨੇ, ਕਿਹੜੇ ਕਿਹੜੇ ਵਿਭਾਗ ਮਿਲਦੇ ਨੇ। ਤੇ ਔਰ ਕਿਉਂਕਿ ਉਹਨਾਂ ਨੂੰ ਹੁਣ ਸਭ ਤੋਂ ਪਹਿਲਾਂ ਸਰਟੀਫਿਕੇਟ ਮਿਲ ਗਿਆ ਔਰ ਸਪੀਕਰ ਸਹੁੰ ਚੁਕਾਉਣਗੇ, ਪੰਜਾਬ ਵਿਧਾਨ ਸਭਾ ਦੇ ਸਪੀਕਰ ਉਹਨਾਂ ਨੂੰ ਆਪਣੇ ਚੈਂਬਰ 'ਚ ਬੁਲਾ ਕੇ ਸਹੁੰ ਚੁਕਾਉਣਗੇ। ਇਸ ਵਾਰ ਦਾ ਜਿਹੜਾ ਸੈਸ਼ਨ ਹੋਏਗਾ, ਜਿਹੜਾ ਕਿ ਅਗਲੇ ਮਹੀਨੇ ਵਿਧਾਨ ਸਭਾ ਦਾ ਸੈਸ਼ਨ ਹੋਣਾ ਵਾ, ਉਹਦੇ ਵਿੱਚ ਉਹ ਭਾਗ ਲੈਣਗੇ। ਔਰ ਕੀ ਉਦੋਂ ਸਹੁੰ ਚੱਕਦੇ ਆ ਜਾਂ ਪਹਿਲਾਂ ਚੱਕਦੇ ਆ, ਤੇ ਔਰ ਰਿਜ਼ਾਈਨ ਜਿਹੜਾ ਹੈਗਾ ਉਹ ਮੈਨੂੰ ਸੂਤਰਾਂ ਤੋਂ ਪਤਾ ਲੱਗਿਆ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਰਾਜ ਸਭਾ ਦੇ ਚੇਅਰਮੈਨ ਨੂੰ ਔਰ ਆਪਣੀ ਪਾਰਟੀ ਨੂੰ ਜਿਹੜਾ ਹੈਗਾ ਭੇਜਣ ਲੱਗੇ ਨੇ ਜੀ।
ਤੇ ਇਹੀ ਗੱਲ ਹੈ, ਤੁਹਾਡੀਆਂ ਗੱਲਾਂ ਸੁਣ ਕੇ, ਵਿਚਾਰ ਜਿਹੜੇ ਹੈਗੇ ਤੁਹਾਡੇ, ਉਹ ਸੁਣ ਕੇ ਮੈਨੂੰ ਵੀ ਯਾਦ ਆ ਗਿਆ ਕਿ ਕੇਜਰੀਵਾਲ ਸਾਹਿਬ ਨੇ ਚੋਣ ਪ੍ਰਚਾਰ ਦੇ ਦਰਮਿਆਨ ਹੀ ਅਨਾਉਂਸ ਕਰਤਾ ਸੀ ਕਿ 19 ਤਰੀਕ ਤੋਂ ਬਾਅਦ 20 ਤਰੀਕ ਨੂੰ ਜਿਹੜਾ ਕੈਬਨਿਟ ਮੰਤਰੀ ਮੈਂ ਬਣਾ ਦੂੰਗਾ Sanjiv Arora ਨੂੰ। ਵੈਸੇ ਕਈ ਤੁਸੀਂ ਗੱਲਾਂ ਅੰਦਰਲੇ ਭੇਤ ਵੀ ਖੋਲ੍ਹਤੇ ਕਿ ਹੁਣ ਸਿਆਸੀ ਤੌਰ ਤੇ ਤਾਂ ਪਤਾ ਨਹੀਂ ਕੌਣ ਕਿੱਥੇ ਘਿਓ ਖਿਚੜੀ ਹੁੰਦਾ ਪਿਆ, ਪਰ ਵੇਖਣ ਵਾਲੀ ਗੱਲ ਹੋਏਗੀ ਕਿ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਨਵਾਂ ਕੀ ਰੰਗ ਦੇਖਣ ਨੂੰ ਮਿਲਦਾ ਤੇ ਰਾਜ ਸਭਾ ਦੇ ਵਿੱਚ ਕੇਜਰੀਵਾਲ ਸਾਹਿਬ ਜਾਂਦੇ ਨੇ ਪੰਜਾਬ ਵਾਲੇ ਪਾਸੇ ਤੋਂ ਜਾਂ ਹੋਰ ਕੋਈ, ਚਰਚਾਵਾਂ ਕਈ ਤਰੀਕੇ ਦੀਆਂ ਨੇ। ਫਿਲਹਾਲ ਲੇਖਾ ਜੋਖਾ ਦੇ ਵਿੱਚ ਜਟਪੁਰੀ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ, ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।